ਹਰਜੋਤ ਸਿੰਘ ਜੀ, ਸੀਬੀਸੀ ਨਿਊਜ਼ ਹੁਣੇ ਹੁਣੇ ਰਿਪੋਰਟ ਕਰ ਰਹੀ ਆ, ਇੱਕ ਜਸਮੀਤ ਸਿੰਘ ਨਾਂ ਦਾ ਬੰਦਾ, California ਦਾ ਰਹਿਣ ਵਾਲਾ, ਉਸ ਨੂੰ ਚਾਰਜ ਕੀਤਾ ਗਿਆ ਆ। ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਲਈ ਅ, ਕੈਨੇਡਾ ਦੇ ਵਿੱਚ ਐਕਸਟੋਰਸ਼ਨ ਦੀਆਂ, ਫਿਰੌਤੀ ਦੀਆਂ ਕਾਲਾਂ ਜਿਹੜੀਆਂ ਆ ਉਹ ਅ, ਕਰ ਰਿਹਾ ਸੀਗਾ। ਸੋ ਕ੍ਰਾਸ ਬਾਰਡਰ ਇਨਵੈਸਟੀਗੇਸ਼ਨ ਦੇ ਦੌਰਾਨ ਅਮਰੀਕਨ ਅਥਾਰਟੀਜ਼ ਨੇ ਇਸ ਸਸਪੈਕਟ ਨੂੰ, ਜੋ ਕਿ California ਦੇ ਵਿੱਚ ਰਹਿਣ ਵਾਲਾ ਦੱਸਿਆ ਜਾਂਦਾ, ਜਸਮੀਤ ਸਿੰਘ ਇਸ ਦਾ ਨਾਂ ਆ, ਅ, ਇਸ ਨੂੰ ਉਹਨਾਂ ਨੇ ਜਿਹੜਾ ਹਰਜੋਤ ਸਿੰਘ ਜੀ ਚਾਰਜ ਕੀਤਾ ਆ। ਕਹਿੰਦੇ ਵੀ ਐਕਸਟੋਰਸ਼ਨ ਵਿਕਟਮ, ਫਿਰੌਤੀ ਦੀਆਂ ਜਿਹਨੂੰ ਇਹ ਕਾਲਾਂ ਕਰ ਰਿਹਾ ਸੀ, ਉਸ ਨੂੰ ਇਹਨੇ ਧਮਕੀ ਜਿਹੜੀ ਉਹ ਦਿੱਤੀ ਅ, ਵੀ ਫਿਰੌਤੀ ਦਿਓ, ਨਹੀਂ ਤਾਂ ਕਹਿੰਦਾ ਵੀ you are going to die in Canada. America ਦੇ ਵਿੱਚ California 'ਚ ਬੈਠਾ ਕੈਨੇਡਾ 'ਚ ਲੋਕਾਂ ਨੂੰ ਫਿਰੌਤੀ ਦੀਆਂ ਕਾਲਾਂ ਕਰਦਾ ਅ, ਜਸਮੀਤ ਸਿੰਘ ਜਿਹੜਾ ਹਰਜੋਤ ਸਿੰਘ ਜੀ, ਇਹ ਸੀਬੀਸੀ ਨਿਊਜ਼ ਜਿਹੜਾ ਇਸ ਟਾਈਮ ਰਿਪੋਰਟ ਕਰ ਰਿਹਾ ਆ ਵੀ ਅ, ਇਸ ਨੂੰ ਉਹਨਾਂ ਨੇ ਅ, ਜਿਹੜਾ ਉਹ ਚਾਰਜ ਕਰ ਲਿਆ ਹੈਗਾ ਆ। ਸੋ ਕ੍ਰਿਮੀਨਲ ਕੰਪਲੇਂਟ ਜਿਹੜੀ ਕਹਿੰਦੇ ਸੀਬੀਸੀ ਨਿਊਜ਼ ਨੂੰ ਜਿਹੜੀ ਆਬਟੇਨ ਹੋਈ ਆ, ਅ, ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਇਹ ਜਿਹੜਾ ਪਹਿਲਾ ਵਿਕਟਮ ਆ, ਉਸ ਡਾਕੂਮੈਂਟਸ ਦੇ ਨਾਮ ਦੇ ਨਾਲ ਅ, ਵੀ ਉਹਦੇ ਘਰ ਦੇ ਬਾਹਰ ਗੱਡੀ ਜਿਹੜੀ ਉਹ ਖੜੀ ਸੀ। ਆ ਹੁਣੇ ਥੋੜੇ ਦਿਨ ਪਹਿਲਾਂ ਦੋ ਮੁੰਡਿਆਂ ਨੂੰ ਦੇਖੋ ਸ਼ਰੇਆਮ ਗੋਲੀਆਂ ਮਾਰ ਕੇ ਉੱਥੇ ਮਾਰ ਦਿੱਤਾ ਜਿਹੜਾ ਗਿਆ ਆ। ਸੋ ਕੀ ਕੰਡੀਸ਼ਨ ਜਿਹੜੀ ਚੱਲ ਰਹੀ ਆ। ਸੋ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਰੌਲਾ ਇੱਥੇ ਪਾਉਂਦੇ ਰਹੇ ਆ ਨਾ, ਤੇ ਦੁਨੀਆ 'ਚ ਜਿਹੜਾ ਇਸ ਟਾਈਮ ਪੈ ਰਿਹਾ, ਚੱਲ ਰਿਹਾ ਆ, ਉਹਦਾ ਮਤਲਬ ਹੀ ਇਹ ਆ। ਹੁਣ ਆ ਤੁਸੀਂ ਦੇਖੋ ਵੀ ਗੈਂਗਾਂ ਦੇ ਲੋਕ ਕਿੱਥੇ ਕਿੱਥੇ ਘਰ ਕਰੀ ਬੈਠੇ ਆ ਤੇ ਕੀ ਕੀ ਜਿਹੜਾ ਇਹਨਾਂ ਦੇ ਦੁਆਰਾ ਜਿਹੜੇ ਕਾਂਡਾਂ ਨੂੰ ਅੰਜਾਮ ਜਿਹੜਾ ਉਹ ਦਿੱਤਾ ਜਾ ਰਿਹਾ। ਅਮਰੀਕਾ ਦੇ ਵਿੱਚ ਬਹਿ ਕੇ, California 'ਚ ਬਹਿ ਕੇ ਕੈਨੇਡੀਅਨ ਲੋਕਾਂ ਨੂੰ ਧਮਕੀਆਂ ਜਿਹੜਾ ਉਹ ਫਿਰੌਤੀ ਦੀਆਂ ਜਿਹੜੀਆਂ ਕਾਲਾਂ ਕਰ ਰਹੇ ਆ ਤੇ ਨਾਲੇ ਧਮਕੀਆਂ ਦੇ ਰਹੇ ਆ ਵੀ ਨਹੀਂ ਫਿਰੌਤੀ ਸਾਡੀ ਪੂਰੀ ਹੋਈ ਅ, ਤਾਂ ਫਿਰ ਤੁਸੀਂ ਦੇਖ ਲਓ ਵੀ ਤੁਹਾਨੂੰ ਉਸੇ ਹੀ ਮੁਲਕ ਦੇ ਵਿੱਚ ਮਾਰ ਮੁਕਾਵਾਂਗੇ।
ਟੈਰਰ, ਵਾਇਲੈਂਸ, ਇੰਟੀਮੀਡੇਸ਼ਨ, ਚੌਦਾਂ ਪੇਜਾਂ ਦੀ ਜਿਹੜੀ ਕ੍ਰਿਮੀਨਲ ਕੰਪਲੇਂਟ ਆ ਫਾਈਲ ਕੀਤੀ ਗਈ ਹੈਗੀ ਆ ਜਸਮੀਤ ਸਿੰਘ ਦੇ ਅਗੇਂਸਟ। ਉਹਦੇ ਵਿੱਚ interstate communication threats of violence, ਇਹ ਜਿਹੜੀ ਆ ਐਂਡ ਆਫ ਨਵੰਬਰ ਦੇ ਵਿੱਚ ਫਾਈਲ ਕੀਤੀ ਗਈ ਸੀ ਈਸਟਰਨ ਡਿਸਟ੍ਰਿਕਟ ਆਫ ਕੋਲੰਬੀਆ ਦੇ ਵਿੱਚ। ਅਹ ਕਹਿੰਦੇ ਵੀ ਕਾਫੀ ਇਸ ਐਲੀਗੇਸ਼ਨ ਦੇ ਵਿੱਚ ਇਹ ਦੱਸਿਆ ਗਿਆ ਆ ਕਿ ਸੀਰੀਜ਼ ਆਫ ਇਨਸੀਡੈਂਟਸ ਹੋਈਆਂ ਜਿਹਦੇ ਵਿੱਚ extortion related violence Canadian communities ਦੇ ਵਿੱਚ ਬਿਸ਼ਨੋਈ ਗੈਂਗ ਵੱਲੋਂ ਹੋਈ- ਹੋਈ ਹੈਗੀ ਆ, ਅਹ ਤੇ ਉਸ ਨੂੰ ਟੈਰਰਿਸਟ ਐਂਟੀਟੀ ਜਿਹੜਾ ਆ ਡਿਕਲੇਅਰ ਕੀਤਾ ਗਿਆ ਆ ਤੇ ਉਹਨੂੰ ਅਕਿਊਜ਼ ਕੀਤਾ ਗਿਆ ਵੀ ਉਹ ਟੈਰਰ, ਵਾਇਲੈਂਸ ਤੇ ਇੰਟੀਮੀਡੇਸ਼ਨ ਕਰ ਰਹੇ ਆ। ਇਹ ਸਤੰਬਰ ਮਹੀਨੇ 'ਚ ਅਹ, ਜੋ ਕੈਨੇਡਾ ਦੀ ਸਰਕਾਰ ਆ, ਉਹਨਾਂ ਨੇ ਉਸ ਨੂੰ ਇਹ ਅਹ, ਜਿਹੜਾ ਡਿਕਲੇਅਰ ਕੀਤਾ ਸੀਗਾ।
ਯਾ ਮੈਨੂੰ ਲੱਗਦਾ ਜਿਹੜਾ ਹਰਜੋਤ ਸਿੰਘ ਜੀ, ਇਹ ਵੀ ਇੱਕ ਕਾਰਨ ਆ ਵੀ ਹੁਣ ਕਿਉਂਕਿ ਉਹਨੂੰ ਅੱਤਵਾਦੀ ਜਥੇਬੰਦੀ ਗਰਦਾਨ ਦਿੱਤਾ ਗਿਆ ਹੈ, ਆਬਵੀਅਸਲੀ ਫਾਈਵ ਆਈਜ਼ ਦਾ ਸਾਥੀ ਹੈਗਾ ਆ ਕੈਨੇਡਾ, ਤੇ ਅ, ਉਹਦੇ ਜਿਹੜੇ ਹੁਣ ਗੈਂਗਸਟਰਸ ਸੋ ਕਾਲਡ ਇੱਥੇ ਵੀ ਜਿਹੜੇ ਹੋਣਗੇ, ਜੇ ਉਹਨਾਂ ਨਾਲ ਜੁੜੇ ਹੋਣਗੇ, ਤਾਂ ਉਹਨਾਂ ਉੱਤੇ ਅਮਰੀਕਾ ਵੀ ਜਿਹੜੀ ਉਹ ਨਜ਼ਰ ਰੱਖੂਗਾ, ਕਿਉਂਕਿ ਅਮਰੀਕਾ ਨਹੀਂ ਚਾਹੂਗਾ ਵੀ ਇਦਾਂ ਦਾ ਜਿਹੜਾ ਗੰਦ ਆ ਉਹ ਅਮਰੀਕਾ ਦੇ ਵਿੱਚ ਫੈਲੇ, ਜੋ ਕੈਨੇਡਾ ਦੇ ਵਿੱਚ ਇਸ ਟਾਈਮ ਸ਼ਰੇਆਮ ਸਿਰ ਜਿਹੜਾ ਆ ਉਸਨੇ ਚੱਕੀ ਬੈਠਾ ਆ।
ਇਸ ਕੇਸ
ਲੋਕਾਂ ਦੀਆਂ ਸ਼ਰੇਆਮ ਗੋਲੀਆਂ ਦੇ ਨਾਲ ਕਤਲ ਜਿਹੜੇ ਹੋ ਰਹੇ, ਘਰਾਂ ਦੇ ਬਾਹਰ ਗੋਲੀਆਂ ਚੱਲਣੀਆਂ ਆਮ ਜਿਹੀ ਜਿਹੜੀ ਉਹ ਗੱਲ ਬਣੀ ਪਈ ਆ। ਤੇ ਆ ਹੁਣ ਤੁਸੀਂ ਦੇਖੋ ਵੀ ਇੱਥੋਂ ਬੈਠੇ ਵੀ ਉਹ ਇਹੀ ਕਾਂਡਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਹੇ ਸੀ। ਜੀ ਹਰਜੋਤ ਸਿੰਘ ਜੀ, ਕੰਟੀਨਿਊ ਕਰੋ ਗੱਲ।
ਜੀ, ਸੈਕਰਾਮੈਂਟੋ ਐਫ ਬੀ ਆਈ ਦੇ ਆਫਿਸ ਵਾਲੇ ਇਸ ਕੇਸ ਨੂੰ ਹੈਂਡਲ ਕਰ ਰਹੇ ਸੀ। ਉਹਨਾਂ ਦੇ ਹੀ ਆਫੀਸਰ ਟੋਏ ਕਰਕੇ ਨਾਮ ਦੱਸਿਆ ਗਿਆ ਹੈ। ਉਹਨਾਂ ਨੇ ਦੱਸਿਆ ਵੀ ਜਿਹੜਾ ਵਿਕਟਮ ਸੀ ਉਹ ਪੈਸੀਫਿਕ ਟਾਈਮ ਜ਼ੋਨ ਦੇ ਹਿਸਾਬ ਨਾਲ ਹੀ ਰਹਿੰਦਾ ਸੀ। ਇਹਦਾ ਮਤਲਬ ਵੀ ਕਹਿੰਦੇ ਬ੍ਰਿਟਿਸ਼ ਕੋਲੰਬੀਆ 'ਚ ਰਹਿੰਦਾ ਸੀ। ਸੋ ਇੱਥੋਂ ਜਿਹੜੀਆਂ ਆ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜਾ ਲੋਕ ਬੰਦਾ ਰਹਿੰਦਾ ਸੀ ਉਸ ਨੂੰ ਧਮਕੀਆਂ ਦਿੰਦੇ ਸੀ ਵੀ ਪੈਸੇ ਦਿਓ ਨਹੀਂ ਤਾਂ ਤੁਹਾਨੂੰ ਮਾਰ ਦੇਣਾ ਹੈਗਾ।
ਜਿ- ਜਿਹਨੂੰ ਹਰਜੋਤ ਸਿੰਘ ਜੀ, ਹਾਂਜੀ, ਜਿਹਨੂੰ ਹਰਜੋਤ ਸਿੰਘ ਜੀ ਕਾਲਾਂ ਆ ਰਹੀਆਂ ਸੀ, ਕਹਿੰਦੇ ਜੁਲਾਈ ਦੋ ਹਜ਼ਾਰ ਬਾਈ ਤੋਂ ਉਹਨੂੰ ਕਾਲਾਂ ਆ ਰਹੀਆਂ ਸੀ ਬਿਸ਼ਨੋਈ ਗੈਂਗ ਦੀਆਂ, ਵੀ ਅ, ਮੰਗ ਕਰ ਰਹੇ ਸੀ ਤਕਰੀਬਨ ਢਾਈ ਲੱਖ ਯੂ ਐਸ ਡਾਲਰ ਦੀ ਇੱਕ ਹਿਸਾਬ ਦੇ ਨਾਲ ਇਕੁਇਵਲੈਂਟ, ਵੀ ਇੰਨੇ ਜਿਹੜੇ ਆ ਉਹ ਕਰ ਰਹੇ ਆ।
ਯੂਐਸ ਕੋਰਟ ਡਾਕ ਦੇਖੋ
ਅ, ਕਹਿੰਦੇ ਵੀ ਜਦੋਂ ਇੰਡੀਆ ਦੇ ਵਿੱਚ ਰਹਿੰਦੇ ਸੀ, ਇੱਕ ਔਰਤ ਦੇ ਨਾਲ ਉਹਦੀ ਦੋਸਤੀ ਹੋ ਗਈ ਸੀ ਤੇ ਬਾਅਦ ਦੇ ਵਿੱਚ ਉਸ ਨੂੰ ਬਲੈਕਮੇਲ ਕਰਦੇ ਰਹੇ ਵੀ ਤੇਰੇ ਉੱਤੇ ਰੇਪ ਦੇ ਚਾਰਜੇਸ ਲਾ ਦੇਣੇ ਆ ਜੇ ਤੂੰ ਪੈਸੇ ਜਿਹੜੇ ਉਹ ਅ, ਨਾ ਦਿੱਤੇ, ਤੇ ਵਿਕਟਮ ਨੇ ਉਦੋਂ ਪੈਸੇ ਨਹੀਂ ਦਿੱਤੇ ਜਿਹਨੂੰ ਇਹ ਕਾਲਾਂ ਆ ਰਹੀਆਂ ਸੀਗੀਆਂ। ਤੇ ਫਿਰ ਕਹਿੰਦੇ ਵੀ ਕਾਲ ਉਹਨੂੰ ਇੰਡੀਅਨ ਪੁਲਿਸ ਤੋਂ ਵੀ ਜਿਹੜੀ ਉਹ ਆ ਗਈ ਰੇਪ ਐਲੀਗੇਸ਼ਨ ਦੇ ਜਿਹੜੇ ਉਹ ਅ, ਬਾਬਤ। ਸੋ ਤੁਸੀਂ ਦੇਖੋ ਵੀ ਉਹਨਾਂ ਦਾ ਕਿੱਥੇ ਕਿੱਥੇ ਤੱਕ ਹੱਥ ਜਿਹੜੇ ਹਰਜੋਤ ਸਿੰਘ ਜੀ ਫੈਲੇ ਹੋਏ ਆ। That's crazy. ਤੁਸੀਂ ਅੰਦਾਜ਼ਾ ਜਿਹੜਾ ਉਹ ਲਾਓ ਵੀ ਇੱਕ ਤਾਂ ਗੈਂਗਸਟਰ ਤੁਹਾਨੂੰ ਫਰੋਤੀ ਫਰੌਤੀ ਦੀਆਂ ਕਾਲਾਂ ਕਰ ਰਹੇ ਆ ਤੇ ਕਹਿੰਦੇ ਵੀ ਜੇ ਤੁਸੀਂ ਫਰੌਤੀ ਨਾ ਦਿੱਤੀ ਮਾਰਨਾ ਤਾਂ ਹੈਗਾ ਹੀ ਹੈਗਾ ਆ। ਉਹ ਜਿਹੜੀਆਂ ਚੀਜ਼ਾਂ ਜੇ ਜੇ ਉੱਥੇ ਆ ਤੇ ਇੰਡੀਆ ਦੇ ਵਿੱਚ ਪੁਲਿਸ ਵਾਲੇ ਨਾਲ ਰਲਾਏ ਹੋਏ ਆ। ਤੁਸੀਂ ਦੇਖੋ ਵੀ ਉਹਨਾਂ ਉਹਨਾਂ ਦੇ ਹਾਂ ਵੀ ਉੱਥੋਂ ਵੀ ਕਾਲ ਗਈ ਵੀ ਤੇਰੇ ਤੇ ਰੇਪ ਦੇ ਐਲੀਗੇਸ਼ਨ ਜਿਹੜੇ ਲੱਗੇ, ਹਾਂ ਵੀ ਮਿੱਤਰ ਦੱਸ ਕਿੱਦਾਂ ਹੈ ਕਿਵੇਂ ਆ।
ਪੁਲਿਸ ਤੋਂ ਕਾਲ ਗਈ ਉੱਥੋਂ।
ਸੋ ਇਹ ਸਾਰੀਆਂ ਚੀਜ਼ਾਂ ਤੁਸੀਂ ਦੇਖੋ ਵੀ ਕਿੱਥੇ ਤੱਕ ਤਾਰਾਂ ਜਿਹੜੀਆਂ ਇਹਨਾਂ ਦੀਆਂ ਅ, ਜੁੜੀਆਂ ਹੈਗੀਆਂ ਆ। ਜੀ।
ਪੁਲਿਸ ਵਾਲਿਆਂ ਨੇ ਕਿਹਾ ਵੀ ਜਿਹੜਾ ਵਿਕਟਮ ਆ ਜਿਹਨੂੰ ਇਹ ਕਾਲਾਂ ਕਰਦੇ ਸੀ, ਉਹ ਬਲੈਕਮੇਲਰ ਜਿਹੜੇ ਜਿਹੜੇ ਬੰਦੇ ਕਾਲਾਂ ਕਰਦੇ ਸੀ ਉਹਨਾਂ ਦੇ ਨਾਲ ਮਿਲਣ ਪਏ, ਉਹਨਾਂ ਨੂੰ ਪੇਮੈਂਟ ਦੇਣ। ਤੇ ਇਹ ਦੇਖੋ ਪੁਲਿਸ ਵਾਲੇ ਵੀ ਰਲੇ ਹੋ ਆ, ਗੈਂਗ ਵਾਲੇ ਵੀ ਰਲੇ ਹੋ ਆ, ਦਾ ਲਾਰੈਂਸ ਗਰੁੱਪ ਉਹਨਾਂ ਨੇ ਪੂਰਾ ਕਿਹਾ ਤੇ ਵੀ ਕਿਸ ਤਰ੍ਹਾਂ ਜਿਹੜੀਆਂ ਇਹ ਥ੍ਰੈਟ ਕਰ ਰਹੇ ਆ। ਹੁਣ ਆਪਾਂ ਦੇਖਿਆ ਹੀ ਆ ਅਨਮੋਲ ਬਿਸ਼ਨੋਈ ਦੇ ਮਾਮਲੇ 'ਚ, ਹੁਣ ਉੱਥੇ ਦਾ ਜਿਹੜਾ ਹੋਮ ਮਿਨਿਸਟਰ ਆ ਉਹ ਇਹ ਕਹਿ ਰਿਹਾ ਵੀ ਨਹੀਂ ਜੀ, ਜੇ ਜਿਹੜੀ ਵੀ ਏਜੰਸੀ ਨੇ ਇਨਵੈਸਟੀਗੇਸ਼ਨ ਕਰਨੀ ਉਹ ਤਿਹਾੜ ਜੇਲ੍ਹ 'ਚ ਆ ਕੇ ਕਰੇ, ਉਹਨੂੰ ਕਿਤੇ ਲਿਜਾ ਨਹੀਂ ਸਕਦੇ ਹੈਗੇ।
ਲਿਜਾ ਨਹੀਂ ਜਿਹੜਾ ਹੋ ਸਕਦਾ।
ਜੀ ਹਾਂ। ਸੋ ਜਿਹੜਾ ਵਿਕਟਮ ਆ ਹਜੇ ਦੋ ਹਜ਼ਾਰ ਚੌਵੀ 'ਚ ਹੀ ਆਇਆ ਸੀ ਕੈਨੇਡਾ 'ਚ, ਜਿਹਨੂੰ ਇਹ ਕਾਲਾਂ ਕਰਕੇ ਉਹ ਤੋਂ ਪੈਸੇ ਮੰਗ ਰਹੇ ਸੀ।
ਸੋ ਉਹ- ਉਹ- ਉਹਨੂੰ ਸਕਰੀਨ ਗ੍ਰੈਬ ਕਹਿੰਦੇ ਵੀ ਵੀਡੀਓ ਕਾਲ ਦਾ ਜਿਹੜੀ ਫੋਟੋ ਆ ਉਹ ਆਇਡੈਂਟੀਫਾਈ ਕੀਤਾ ਸੀ ਉਹਨੇ ਆਪਣੇ ਆਪ ਨੂੰ ਲੱਕੀ ਹੁਸ਼ਿਆਰਪੁਰ ਅ, ਜਿਹੜਾ ਉਹ ਕਰਕੇ।
ਜੀ।
ਇਹ ਜਿਹੜਾ ਸੀਬੀਸੀ ਆ ਨਾ, ਉਹਨਾਂ ਨੇ ਪੂਰੀ ਰਿਪੋਰਟ ਜਿਹੜੀ ਉਸ ਦੇ ਵਿੱਚ ਸ਼ਾਇਆ ਕੀਤੀ ਆ। ਤੇ ਇਹ ਜਿਹੜਾ ਜਸਮੀਤ ਸਿੰਘ ਆ, ਇਹਦੀ ਫੇਸਬੁੱਕ ਦੇ ਉੱਤੇ ਜਿਹੜੀ ਫੋਟੋ ਆ ਤੇ ਕਹਿੰਦੇ ਜਿਹੜੀ ਵੀਡੀਓ ਕਾਲ ਦੀ ਫੋਟੋ ਆ ਉਹ ਅਸੀਂ ਆਪਸ 'ਚ ਜਿਹੜੀ ਮੈਚ ਜਿਹੜੀ ਉਹ ਅ, ਕਰਦੀ ਹੈਗੀ ਆ। ਆ ਵੀ ਜਿਹੜੀਆਂ ਫੋਟੋਆਂ ਆ ਇਹ ਅ, ਜਿਹੜਾ ਕਾਲਾਂ ਕਰ ਰਿਹਾ ਹੈ ਉਸ ਨੂੰ, ਜਿਹਨੂੰ California ਦੇ ਵਿੱਚ ਹੁਣ Charge ਜਿਹੜਾ ਉਹ ਕੀਤਾ ਗਿਆ ਜਸਮੀਤ ਸਿੰਘ ਨੂੰ। ਇਹ ਡੀਐਮਵੀ ਦੀ ਫੋਟੋ ਆ ਇਸ ਦੀ ਆਹ ਵਾਲੀ ਅ, ਜਿਹੜੀ ਉਹਦੇ ਲਾਇਸੈਂਸ ਦੇ।
ਉਹਦੇ ਥੱਲੇ ਹੋਰ ਵੀ ਫੋਟੋਆਂ ਹੈਗੀਆਂ ਰਾਜਕਰਮਵੀਰ ਸਿੰਘ ਜੀ, ਜਿਹੜੀਆਂ ਉਹ ਘਰ ਦੇ ਦਿਖਾਲੇ ਉਹਨਾਂ ਨੇ ਜਿਹੜੀ ਉਹਦੀ ਫੇਸਬੁੱਕ ਤੇ ਹੈਗੀਆਂ।
ਹਾਂਜੀ ਜੀ ਜੀ ਹਾਂਜੀ, ਉਹ ਵੀ ਦਿਖਾ ਰਹੇ ਆ ਵੀ ਜਿਹੜਾ ਉਹ ਖੜਾ ਆ ਗੱਡੀ ਦੇ, ਅ, ਅ, ਘਰ ਦੇ ਮੋਹਰੇ ਜਿਹੜਾ ਖੜਾ ਆ। ਸੋ ਹਾਂਜੀ
ਕਹਿੰਦੇ ਘੱਟੋ ਘੱਟ ਦਸ ਵਾਰੀ ਜਿਹੜੀਆਂ ਕਾਲਸ ਕੀਤੀਆਂ ਦੋ ਘੰਟੇ ਦੇ ਦੌਰਾਨ, ਉਹਨਾਂ ਚੋਂ ਕੁਝ ਮਿਸ ਕਾਲ ਵੀ ਸੀਗੀਆਂ। ਜੋ ਸਿੰਘ ਆ ਉਹਨ ਵਿਕਟਮ ਨੰਬਰ ਇੱਕ, ਉਹਨਾਂ ਨੇ ਦੱਸਿਆ ਵੀ colour, make of the vehicle, ਸਾਰਾ ਕੁਝ ਜਿਹੜੀ ਉਹਨਾਂ ਦੇ ਕੋਲ ਜਿਹੜੀ ਇਨਫੋਰਮੇਸ਼ਨ ਸੀਗੀ।
ਦੱਸਤਾ। ਹੂੰ
ਤੇ ਇਸ ਸਾਰੇ ਕਾਸੇ ਨੂੰ ਦੇਖਦੇ ਹੋਏ ਜਿਹੜੇ ਕੋਰਟ ਦੇ ਵਿੱਚ ਜਿਹੜੇ ਡਾਕੂਮੈਂਟਸ ਗਏ ਹੈਗੇ ਆ, ਇਨਵੈਸਟੀਗੇਟਰਸ ਜੋ ਕੈਨੇਡਾ ਦੇ ਵਿੱਚ ਆ ਉਹਨਾਂ ਨੇ ਸਾਰਾ ਕੁਝ ਇਹਨੂੰ ਇਨਵੈਸਟੀਗੇਟ ਕੀਤਾ, ਪਲੱਸ ਸੈਕਰਾਮੈਂਟੋ ਦਾ ਜਿਹੜਾ ਐਫ ਬੀ ਆਈ ਆਫਿਸ ਹੈਗਾ ਉਹਨਾਂ ਨੇ। ਸੋ ਇਹ ਉਸ ਤੋਂ ਬਾਅਦ ਜਿਹੜਾ ਆ ਇਸ ਬੰਦੇ ਨੂੰ, ਜਸਮੀਤ ਸਿੰਘ ਨੂੰ ਅਰੈਸਟ ਕੀਤਾ ਗਿਆ ਹੈਗਾ।
ਹੂੰ ਜੀ ਜੀ ਬਿਲਕੁਲ। ਸੋ ਇਹਦੇ ਤੇ ਚਾਰਜ ਜਿਹੜੇ ਉਹ ਲੱਗੇ ਆ। ਸੋ ਆਲੇ ਦੁਆਲੇ ਲੋਕਾਂ ਨੂੰ ਬਹੁਤ ਧਿਆਨ ਰੱਖਣ ਦੀ ਜਿਹੜੀ ਜ਼ਰੂਰਤ ਆ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ। ਸੋ ਬਾਰ-ਬਾਰ ਆਪਾਂ ਕਹਿ ਰਹੇ ਹਾਂ, ਜੇ ਤੁਹਾਡੇ ਨਾਲ ਕੋਈ ਇਦਾਂ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੁਝ ਵੀ ਮੁੱਦਾ ਹੋਇਆ, ਚਲੋ ਜੋ ਮਰਜ਼ੀ ਆ, ਨਹੀਂ ਹੋਇਆ ਪਾਸ ਬਿੱਲ, that's okay.
ਤੇ ਹੁਣ ਤੁਸੀਂ ਦੇਖੋ ਨਾ ਵੀ ਜਿਹੜੀਆਂ ਆਰਗੇਨਾਈਜੇਸ਼ਨ ਸੀਗੀਆਂ, ਸਿੱਖ ਆਰਗੇਨਾਈਜੇਸ਼ਨਸ ਨੇ, ਹੋਰ ਇਰਾਨੀਅਨ, ਬਹੁਤ ਸਾਰਿਆਂ ਨੇ ਰੌਲਾ ਪਾਇਆ, ਗਏ ਉੱਥੇ, ਪਰ ਜਿਹੜੀਆਂ ਆਰਗੇਨਾਈਜੇਸ਼ਨਸ ਇਸ ਬਿੱਲ ਨੂੰ ਫੇਲ ਕਰਾਉਣਾ ਚਾਹੁੰਦੀਆਂ ਸੀਗੀਆਂ, ਹੁਣ ਉਹ ਦੇਖੋ ਵੀ ਉਹਨਾਂ ਦੇ ਲਿੰਕ ਤਾਂ ਨਹੀਂ ਕਿਤੇ ਭਾਰਤ ਸਰਕਾਰ ਨਾਲ ਜੁੜਦੇ ਹੈਗੇ।
ਯਾ ਭਾਰਤ ਸਰਕਾਰ ਦਾ ਦੇਖੋ ਇਹਨਾਂ ਦੇ ਬੰਦਿਆਂ ਦੇ ਨਾਲ ਜੁੜਦੇ ਨਾ ਹੋਣ, ਇਹ ਦੇਖਣ ਵਾਲੀ ਗੱਲ ਆ ਜਿਹੜਾ ਹਰਜੋਤ ਸਿੰਘ ਜੀ ਇਹਦੇ ਵਿੱਚ ਜ਼ਿਆਦੀ ਵੱਡੀ ਵੀ ਕਿਤੇ ਇਹਨਾਂ ਦੇ ਨਾਲ ਤਾਂ ਨਹੀਂ
ਤੇ ਉਹਨਾਂ ਨੂੰ ਕੀ ਫਾਇਦਾ ਹੁੰਦਾ ਸੀ ਵੀ ਇਹ ਜਿਹੜਾ ਬਿੱਲ ਆ ਉਹ ਨਾ ਪਾਸ ਹੋਵੇ, ਤਾਂ ਕਰਕੇ ਵੀ ਅਸੀਂ ਜਿਹੜਾ ਵਿਰੋਧ ਕਰਨਾ ਹੈਗਾ।
ਨਾ ਪਾਸ ਹੋਵੇ।
ਸੋ ਇੱਥੋਂ ਅੰਦਾਜ਼ਾ
ਪਰ ਐਫ ਬੀ ਆਈ ਨੂੰ ਟਿਪ ਜ਼ਰੂਰ ਕਰੋ। ਐਫ ਬੀ ਆਈ ਜਿਹੜਾ ਫਿਰ ਵੀ ਇਸ ਦੀ ਜਿਹੜੀ ਜਾਂਚ ਆ ਇਹੋ ਜਿਹੀਆਂ ਚੀਜ਼ਾਂ ਦੀ ਕਰਦੀ ਹੈ, ਤੁਹਾਨੂੰ ਕੋਈ ਐਕਸਟੋਰਸ਼ਨ ਦੀ ਕਾਲ ਆਉਂਦੀ, ਕੁਛ ਇਦਾਂ ਆ, ਇਹ ਚੀਜ਼ ਆ। ਆਪਾਂ ਅਕਸਰ ਕਹਿ ਦਿੰਦੇ ਵੀ ਇਦਾਂ ਦੀ ਚੀਜ਼ ਅਮਰੀਕਾ 'ਚ ਨਾ ਹੋਵੇ, ਉਹ ਤਾਂ ਹੀ ਨਹੀਂ ਹੋਣੀ ਜੇ ਤੁਸੀਂ ਇੱਥੇ ਪਹਿਰਾ ਦਓਗੇ। ਜੇ ਤੁਸੀਂ ਵੀ ਇੱਕ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਚੱਲਦੇ ਰਹੋਗੇ, ਫਿਰ ਇਹ ਇਵੈਂਚੁਅਲੀ ਜੋ ਕਹਿ ਦਿੰਦੇ ਆ ਨਾ, ਆਪਾਂ ਅਕਸਰ ਕਹਿ ਦਿੰਦੇ ਵੀ ਜੋ ਗੰਦ ਉੱਧਰ ਪਿਆ ਹੋਇਆ ਆ ਫਿਰ ਇੱਧਰ ਵੀ ਪੈ ਜਾਣਾ ਜੋ। ਸੋ ਇਹ ਇਹ ਧਿਆਨ ਦੇ ਨਾਲ ਜਿਹੜਾ ਉਹ ਚੱਲਣ ਦੀ ਜਿਹੜੀ ਜ਼ਰੂਰਤ ਆ। ਸੋ ਸੀਬੀਸੀ ਨਿਊਜ਼ ਨੇ ਜਸਮੀਤ ਸਿੰਘ ਨਾਂ ਦਾ ਜਿਹੜਾ ਬੰਦਾ California ਦਾ ਰਹਿਣ ਵਾਲਾ, California ਤੋਂ ਕੈਨੇਡਾ ਦੇ ਵਿੱਚ ਫਿਰੌਤੀ ਦੀਆਂ ਕਾਲਾਂ ਕਰਨ ਵਾਲਾ, ਉਹ ਲੋਕਾਂ ਨੂੰ ਧਮਕਾਉਣ ਵਾਲਾ, ਮਾਰਨ ਦੀਆਂ ਧਮਕੀਆਂ ਦੇਣ ਵਾਲਾ, ਉਸ ਨੂੰ ਜਿਹੜਾ ਉਹ ਚਾਰਜ ਇਸ ਦੇ ਵਿੱਚ ਕਰ ਲਿਆ ਆ।
ਜੀ।
ਈਸਟਰਨ ਡਿਸਟ੍ਰਿਕਟ ਆਫ California ਦੇ ਵਿੱਚ ਨਵੰਬਰ ਦੇ ਅਖੀਰ ਦੇ ਵਿੱਚ ਇਸ ਨੂੰ ਜਿਹੜਾ ਉਹ ਚਾਰਜ ਕੀਤਾ ਸੀ ਟੈਰਰ, ਵਾਇਲੈਂਸ ਤੇ ਇੰਟੀਮੀਡੇਸ਼ਨ ਦੇ ਤੌਰ ਦੇ ਉੱਤੇ। ਸੋ ਹੋਪਫੁਲੀ ਇਹ ਜਿਹੜੀ ਗੱਲ ਆ ਟਾਈਮ ਨਾਲ ਜਿਹੜੀ ਇਸ ਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ ਅੱਗੇ ਵਧਿਆ ਜਾਵੇ ਤੇ ਕਾਰਵਾਈ ਜਿਹੜੀ ਇਸ ਦੇ ਵਿੱਚ ਪੂਰੀ ਕੀਤੀ ਜਾਵੇ।
ਜੀ। ਪਰ ਇਹ ਨਾਲੇ ਹੁਣ ਦੀ ਇਨਸੀਡੈਂਟ ਨਹੀਂ, ਅਰੈਸਟ ਤਾਂ ਉਹਨੂੰ ਹੁਣ ਕੀਤਾ, ਇਹ ਜਿਹੜਾ ਥ੍ਰੈਟ ਕੀਤੀਆਂ ਗਈਆਂ ਸੀ ਉਹ ਮਈ ਸਤਾਈ ਦੋ ਹਜ਼ਾਰ ਚੌਵੀ ਨੂੰ ਕੀਤੀਆਂ ਗਈਆਂ ਸੀ।
ਦੋ ਹਾਂਜੀ, ਧਮਕੀ ਉਹਨੇ ਉਦੋਂ ਦਿੱਤੀ ਸੀ।
ਸੋ ਜਸਮੀਤ ਸਿੰਘ, ਉਹਦਾ ਨਾਂ ਐਫ ਬੀ ਆਈ ਨੇ ਨਿਕਨੇਮ ਲੱਕੀ ਹੁਸ਼ਿਆਰਪੁਰ ਵੀ ਦੱਸਿਆ, ਇਹ ਵੀ ਦੱਸਿਆ ਵੀ ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ, ਤੇ ਇਮੀਗ੍ਰੇਸ਼ਨ ਡਾਕੂਮੈਂਟਸ ਇਹ ਦੱਸਿਆ ਗਿਆ ਵੀ ਉਹ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਅਮਰੀਕਾ ਦੇ ਵਿੱਚ ਇਲੀਗਲੀ ਉਹ ਐਂਟਰ ਹੋਇਆ ਸੀ।
ਹੂੰ ਹੁਣ ਤੁਸੀਂ ਦੇਖੋ ਹਰਜੋਤ ਸਿੰਘ ਜੀ ਵੀ ਫਿਰ ਕਿੱਦਾਂ ਹੁਣ ਕਵੇ, ਜੇ ਉਹ ਇਲੀਗਲੀ ਐਂਟਰ ਹੋਇਆ ਫਿਰ ਉਹਨੇ ਅਸਾਈਲਮ ਦਾ ਕੇਸ, ਉੱਥੇ ਉਹ ਗੈਂਗਸਟਰਾਂ ਦੇ ਨਾਲ ਰਲਿਆ ਆ, ਇੱਥੇ ਕਹਿੰਦਾ ਵੀ ਮੈਨੂੰ ਉੱਥੇ ਮਾਰ ਦੇਣਗੇ।
ਸਾਰਾ
ਦੱਸ ਇਹ ਦੱਸੋ ਕੀ ਜਿਹੜਾ ਉਹ ਚੀਜ਼ਾਂ ਨਾਲ ਇਹ ਤੇ ਪੋਲੀਟੀਕਲ ਅਸਾਈਲਮ ਦੇ ਲਈ ਇਹਨੇ ਅਪਲਾਈ ਕੀਤਾ ਹੋਣਾ ਆ ਮੋਸਟ ਪ੍ਰੋਬਬਲੀ।
ਪੋਲੀਟੀਕਲ ਅਸਾਈਲਮ
ਇਹ ਇਹ ਚੀਜ਼ ਜਿਹੜੀ ਹੋਣੀ, ਆਪਣੇ ਕੋਲ ਰਿਪੋਰਟ ਤਾਂ ਨਹੀਂ ਆ, ਪਰ ਜੇ ਇਲੀਗਲੀ ਐਂਟਰ ਹੋਇਆ ਤੇ ਉਹਨੂੰ ਉਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਤਾਂ ਲੱਗ ਇਹੀ ਰਿਹਾ ਜਿਹੜਾ ਇੱਕ ਰੁਝਾਨ ਹੁੰਦਾ ਆ ਵੀ ਇਹੀ ਚੀਜ਼ ਵੱਲ ਨੂੰ ਜਿਹੜਾ ਉਹ ਹੋਊਗਾ। ਸੋ ਇਹੋ ਜਿਹੇ ਬੰਦਿਆਂ ਦੇ ਕਰਕੇ ਤੁਹਾਡਾ ਕੰਮ ਖਰਾਬ ਬਾਕੀਆਂ ਦਾ ਵੀ ਜਿਹੜਾ ਉਹ ਹੋਣਾ ਹੈ, ਜਿਹੜੇ ਗੈਂਗਸਟਰਾਂ ਨੇ ਆ ਕੇ ਜਿੰਨਾ ਇੱਥੇ ਗੰਦ ਕਹਿ ਲਓ ਵੀ ਇੱਕ ਹਿਸਾਬ ਦੇ ਨਾਲ ਪਾਇਆ ਗਿਆ ਹੈਗਾ। ਤੇ ਹਰਜੋਤ ਸਿੰਘ ਜੀ, ਜਾਂਦੇ ਜਾਂਦੇ ਜੋ ਵਾਪਰਿਆ ਸੀਗਾ ਸੀਰੀਆ ਦੇ ਵਿੱਚ, ਉਹਦੇ ਬਾਰੇ ਵੀ ਆਪਾਂ ਗੱਲ ਕਰਕੇ ਜਿਹੜਾ ਫਿਰ ਆਪਾਂ ਸਮਾਪਤੀ ਵੱਲ ਨੂੰ ਜਿਹੜਾ ਉਹ ਵੱਧਦੇ ਹਾਂ। ਸੋ ਸੀਰੀਆ ਦੇ ਵਿੱਚ ਵੀ ਇੱਕ ਜਿਹੜੇ ਅਮਰੀਕਨ ਇੰਟਰਪ੍ਰੇਟਰ ਤੇ ਜਿਹੜਾ ਫੌਜੀ ਆ, ਉਹਨਾਂ ਦੀ ਜਿਹੜੀ ਉਹ ਮੌਤ ਹੋਈ ਜਿਹੜੀ ਉਹ ਦੱਸੀ ਜਾਂਦੀ ਆ। ਤੇ ਰਾਸ਼ਟਰਪਤੀ ਟਰੰਪ ਨੇ ਜਿਹੜਾ ਉਹ ਦੱਸਿਆ ਵੀ ਮੇਰੀ ਗੱਲ ਹੋਈ ਹੈ ਜਿਹੜੇ ਸੀਰੀਆ ਦੇ ਹੁਣ ਨਵੇਂ ਬਣੇ ਨੇ ਰਾਸ਼ਟਰਪਤੀ ਜਿਹੜੇ ਉੱਥੇ ਨੇ, ਤੇ ਉਹ ਕਹਿੰਦੇ ਵੀ ਉਹ ਬਹੁਤ ਗੁੱਸੇ 'ਚ ਸੀਗੇ ਤੇ ਕਹਿੰਦੇ ਵੀ ਤੁਰੰਤ ਹੀ ਜਿਨ੍ਹਾਂ ਨੇ ਆਈਸਿਸ ਦੇ ਨਾਲ ਜੁੜੇ ਹੋਏ ਲੋਕਾਂ ਨੇ, ਜਿਨ੍ਹਾਂ ਨੇ ਇਹ ਅਮਰੀਕੀਆਂ ਨੂੰ ਮਾਰਨ ਮਾਰਿਆ ਉੱਥੇ, ਉਹਨਾਂ ਨੂੰ ਵੀ ਉੱਥੇ ਜਿਹੜਾ ਉਹ ਢੇਰ ਕਰ ਦਿੱਤਾ ਗਿਆ ਹੈਗਾ।